ਹੈਲੋ ਗਾਇਜ਼, ਅੱਜ ਅਸੀਂ ਆਪ ਜੀ ਨੂੰ ਅਸੀਂ ਵਿਖਾਵਾਂਗੇ ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ। ਹੁਸ਼ਿਆਰਪੁਰ ਦੇ ਅੰਦਰ ਜਨਮ ਅਸ਼ਟਮੀ ਅੱਜ ਬੜੀ ਹੀ ਧੂਮ-ਧਾਮ ਨਾਲ ਮਨਾਈ ਗਈ। ਬੜੀ ਹੀ ਰੌਣਕਾਂ ਲੱਗੀਆਂ ਅੱਜ ਜਨਮ ਅਸ਼ਟਮੀ ਦੇ ਮੌਕੇ ਤੇ ਹੁਸ਼ਿਆਰਪੁਰ ਦੇ ਅੰਦਰ। ਸਾਰੇ ਮੰਦਰਾਂ ਨੂੰ ਬੜੇ ਹੀ ਵਧੀਆ ਢੰਗ ਨਾਲ ਅੱਜ ਸਜਾਇਆ ਹੋਇਆ ਹੈ। ਰਾਧਾ ਕ੍ਰਿਸ਼ਨ ਜੀ ਝੂਲਾ ਝੂਲਦੇ ਹੋਏ ਬਹੁਤ ਹੀ ਵਧੀਆ ਲੱਗ ਰਹੇ ਨੇ। ਜਨਮ ਅਸ਼ਟਮੀ ਹੁਸ਼ਿਆਰਪੁਰ ਦੀ ਬੜੇ ਹੀ ਧੂਮਧਾਮ ਨਾਲ ਇੱਥੇ ਹੁਸ਼ਿਆਰਪੁਰ 'ਚ ਕ੍ਰਿਸ਼ਨ ਜਨਮ ਅਸ਼ਟਮੀ ਮਨਾਈ ਜਾਂਦੀ ਹੈ ਅਤੇ ਥਾਂ ਥਾਂ ਤੇ ਅੱਜ ਲੰਗਰ ਵੀ ਲਗਾਏ ਗਏ। ਹਰ ਤਰ੍ਹਾਂ ਦੇ ਲੰਗਰ ਦੀ ਵਿਵਸਥਾ ਹੁਸ਼ਿਆਰਪੁਰ ਦੇ ਅੰਦਰ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਨ ਤੇ। ਅੱਜ ਮੰਦਰਾਂ ਦੇ ਵਿੱਚ ਕਾਫੀ ਰਸ਼ ਹੈ। ਇਸ ਵੇਲੇ ਆਪਾਂ ਆਪ ਜੀ ਨੂੰ ਜਿਹੜਾ ਸ਼ਕਤੀ ਮੰਦਰ, ਯਾਨੀ ਕਿ ਕੇਸ਼ੋ ਜੀ ਦੇ ਮੰਦਰ ਦੇ ਨਾਲ ਮਸ਼ਹੂਰ ਹੈ ਸ਼ਕਤੀ ਮੰਦਰ, ਕਾਫੀ ਇਸ ਵੇਲੇ ਇਸ ਮੰਦਰ ਦੇ ਵਿੱਚ ਵੀ ਰਸ਼ ਹੈ। ਤਾਂਤਾ ਲੱਗਾ ਭਗਤਾਂ ਦਾ, ਲੰਬੀਆਂ ਲੰਬੀਆਂ ਲਾਈਨਾਂ ਪ੍ਰਭੂ ਦੇ ਭਗਤਾਂ ਦੀਆਂ ਮੱਥਾ ਟੇਕਣ ਵਾਸਤੇ। ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੇ ਅੰਦਰ। ਪ੍ਰਭੂ ਦੇ ਭਗਤਾਂ ਦਾ ਤਾਂਤਾ ਲੱਗਿਆ ਹੋਇਆ ਹੈ। ਲੰਬੀ ਲੰਬੀਆਂ ਲਾਈਨਾਂ ਲੱਗੀਆਂ ਮੱਥਾ ਟੇਕਣ ਵਾਸਤੇ। ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ ਦੇਖਦਿਆਂ ਹੀ ਬਣਦੀਆਂ ਹਨ। ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਹੁਸ਼ਿਆਰਪੁਰ ਦੇ ਅੰਦਰ। ਇਸ ਵੇਲੇ ਅਸੀਂ ਸ਼ਕਤੀ ਮੰਦਰ ਤੇ ਪਹੁੰਚੇ ਹੋਏ ਹਾਂ, ਯਾਨੀ ਕਿ ਕੇਸ਼ਵ ਦਾ ਮੰਦਰ ਜਿਹਨੂੰ ਕਹਿੰਦੇ ਆਪਾਂ, ਦੁਸਹਿਰਾ ਗਰਾਊਂਡ ਦੇ ਕੋਲ। ਕਾਫੀ ਇਸ ਵੇਲੇ ਇਸ ਮੰਦਰ ਦੇ ਵਿੱਚ ਵੀ ਰਸ਼ ਹੈ। ਕ੍ਰਿਸ਼ਨ ਜਨਮ ਅਸ਼ਟਮੀ ਇੱਥੇ ਵੀ ਧੂਮਧਾਮ ਨਾਲ ਇਸ ਮੰਦਰ 'ਤੇ ਮਨਾਈ ਜਾ ਰਹੀ ਹੈ। ਬਹੁਤ ਹੀ ਵਧੀਆ ਰਾਧਾ ਕ੍ਰਿਸ਼ਨ ਜੀ ਦੀ ਪ੍ਰਤਿਮਾ, ਸ਼੍ਰੀ ਰਾਧਾ ਕ੍ਰਿਸ਼ਨ ਜੀ ਬਹੁਤ ਹੀ ਵਧੀਆ ਲੱਗ ਰਹੇ ਨੇ।
ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ ਔਰ ਲੰਗਰ ਥਾਂ ਥਾਂ ਲੱਗੇ ਹੋਏ ਹਨ। ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਕਾਫੀ ਰੌਣਕਾਂ ਲੱਗੀਆਂ ਹੁਸ਼ਿਆਰਪੁਰ ਦੇ ਅੰਦਰ। ਹਰ ਤਰ੍ਹਾਂ ਦੇ ਲੰਗਰ ਅੱਜ ਹੁਸ਼ਿਆਰਪੁਰ 'ਚ ਲੱਗੇ ਹੋਏ ਹਨ। ਛੋਲੇ ਕੁਲਚੇ ਦਾ ਲੰਗਰ ਇੱਥੇ ਲੱਗਿਆ ਹੋਇਆ ਹੈ। ਕਾਫੀ ਰੌਣਕਾਂ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਨ ਤੇ। ਛੋਲੇ ਕੁਲਚੇ ਦਾ ਲੰਗਰ ਇਸ ਵੇਲੇ ਲੱਗਿਆ ਹੋਇਆ ਹੈ ਇਸ ਤੇ। ਕਾਫੀ ਰੌਣਕਾਂ ਲੱਗੀਆਂ ਹੁਸ਼ਿਆਰਪੁਰ ਦੇ ਅੰਦਰ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ। ਕ੍ਰਿਸ਼ਨ ਜਨਮ ਅਸ਼ਟਮੀ ਹੁਸ਼ਿਆਰਪੁਰ ਦੀ। ਥਾਂ ਥਾਂ ਤੇ ਲੰਗਰ ਦੀ ਵਿਵਸਥਾ ਹੈ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਨ ਤੇ। ਕਾਫੀ ਰਸ਼ ਹੈ ਲੰਗਰਾਂ ਦੇ ਵਿੱਚ ਵੀ।
ਕੁਛ ਵੀ ਦੇ ਦੇ, ਕੇਲਾ।
ਰਾਧਾ ਕ੍ਰਿਸ਼ਨ ਜੀ
ਕੇਲਾ।
ਬੱਚੇ ਬਹੁਤ ਹੀ ਵਧੀਆ ਲੱਗ ਰਹੇ ਬਣੇ ਹੋਏ।
ਖਾ ਲਓ, ਖਾ ਲਓ, ਕੇਲਾ ਖਾ ਲਓ।
ਸੁੰਦਰ ਸੁੰਦਰ ਝਾਕੀਆਂ ਪ੍ਰਭੂ ਜੀ ਦਾ ਮਿਲਣ ਨੂੰ ਮਿਲੀਆਂ, ਦੇਖਣ ਨੂੰ ਮਿਲੀਆਂ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਸ਼ੁਭ ਦਿਨ ਤੇ। ਲੱਡੂ ਗੋਪਾਲ ਜੀ ਬਹੁਤ ਹੀ ਸੁੰਦਰ ਲੱਗ ਰਹੇ ਨੇ। ਕ੍ਰਿਸ਼ਨ ਜਨਮ ਅਸ਼ਟਮੀ ਦੀਆਂ ਰੌਣਕਾਂ ਹੁਸ਼ਿਆਰਪੁਰ ਦੀਆਂ। ਲੋਕੀ ਨੱਚਦੇ ਗਾਉਂਦੇ ਇੰਜੋਏ ਕਰਦੇ ਹੋਏ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ। ਔਰ ਲੰਗਰ ਵੀ ਥਾਂ ਥਾਂ ਤੇ ਲੱਗੇ ਹੋਏ ਹਨ, ਵਧੀਆ ਵਧੀਆ ਲੰਗਰ, ਹਰ ਤਰ੍ਹਾਂ ਦੇ ਲੰਗਰ ਹੁਸ਼ਿਆਰਪੁਰ ਦੇ ਅੰਦਰ ਅੱਜ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਨ ਤੇ। ਹਰ ਕੋਈ ਆਪਣੀ ਵਾਰੀ ਦਾ ਇੰਤਜ਼ਾਰ ਕਰਦਾ ਹੋਇਆ ਲੰਗਰ ਵਿੱਚ ਖੜੇ ਹੋਏ ਹਨ। ਆਈਸਕ੍ਰੀਮ ਦਾ ਵੀ ਲੰਗਰ ਲੱਗਿਆ ਹੋਇਆ ਇੱਧਰ। ਆਈਸਕ੍ਰੀਮ ਪ੍ਰਭੂ ਦੇ ਭਗਤਾਂ ਵਾਸਤੇ ਵਰਤਾਈ ਜਾ ਰਹੀ ਸੀ। ਔਰ ਰਸ਼ ਵੀ ਕਾਫੀ ਹੈ ਅੱਜ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ ਹੁਸ਼ਿਆਰਪੁਰ ਦੇ ਅੰਦਰ ਕਾਫੀ ਭੀੜ ਹੈ ਅੱਜ।
ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਅੱਜ ਹੁਸ਼ਿਆਰਪੁਰ ਦੇ ਅੰਦਰ। ਕੜ੍ਹੀ ਚਾਵਲ ਦਾ ਲੰਗਰ ਇਸ ਵੇਲੇ ਲੱਗਿਆ ਇੱਥੇ। ਹਰ ਤਰ੍ਹਾਂ ਦੇ ਲੰਗਰ ਯਾਨੀ ਕਿ ਅੱਜ ਹੁਸ਼ਿਆਰਪੁਰ ਦੇ ਵਿੱਚ ਲੱਗੇ ਹੋਏ ਹਨ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਨ ਤੇ। ਹੁਣ ਅਸੀਂ ਆਪ ਜੀ ਨੂੰ ਲੈ ਜਾਂਦੇ ਹਾਂ ਪਾਲਾ ਜੀ ਦਾ ਮੰਦਿਰ। ਇਹ ਪਾਲਾ ਜੀ ਦਾ ਮੰਦਿਰ ਹੈ। ਇੱਥੇ ਵੀ ਕਾਫੀ ਰਸ਼ ਹੈ ਕ੍ਰਿਸ਼ਨ ਜਨਮ ਅਸ਼ਟਮੀ ਦੇ ਮੌਕੇ ਤੇ, ਦਿਨ ਦਿਹਾੜੇ ਤੇ ਕਾਫੀ ਰਸ਼। ਪਾਲਾ ਜੀ ਦਾ ਮੰਦਿਰ ਦੇ ਨਾਮ ਨਾਲ ਮਸ਼ਹੂਰ ਬਹੁਤ ਵਧੀਆ ਮੰਦਿਰ ਹੈ ਵੀ ਹੁਸ਼ਿਆਰਪੁਰ ਦੇ ਅੰਦਰ। ਇੱਥੇ ਵੀ ਕਾਫੀ ਰੌਣਕਾਂ ਲੱਗੀਆਂ ਹੋਈਆਂ ਹਨ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਨ ਤੇ। ਮੰਦਿਰ ਨੂੰ ਬਹੁਤ ਹੀ ਵਧੀਆ ਢੰਗ ਨਾਲ ਸਜਾਇਆ ਹੋਇਆ ਹੈ। ਕਾਫੀ ਰੌਣਕਾਂ ਕ੍ਰਿਸ਼ਨ ਜਨਮ ਅਸ਼ਟਮੀ ਦੇ ਸ਼ੁਭ ਦਿਨ ਤੇ ਹੁਸ਼ਿਆਰਪੁਰ ਦੇ ਅੰਦਰ। ਮੰਦਰਾਂ ਨੂੰ ਬੜੇ ਹੀ ਵਧੀਆ ਢੰਗ ਨਾਲ ਸਜਾਇਆ ਹੋਇਆ ਹੈ। ਕ੍ਰਿਸ਼ਨ ਕਨ੍ਹਈਆ ਜੀ ਝੂਲਾ ਝੂਲਦੇ ਹੋਏ ਅੱਜ। ਸ਼੍ਰੀ ਕ੍ਰਿਸ਼ਨ ਕਨ੍ਹਈਆ ਜੀ ਦਾ ਜਨਮ ਦਿਨ ਹੈ। ਬਹੁਤ ਹੀ ਵਧੀਆ ਲੱਗ ਰਿਹਾ ਅੱਜ ਹੁਸ਼ਿਆਰਪੁਰ ਦੇ ਅੰਦਰ। ਜਨਮ ਅਸ਼ਟਮੀ ਬੜੀ ਹੀ ਧੂਮਧਾਮ ਨਾਲ ਇੱਧਰ ਮਨਾਈ ਜਾ ਰਹੀ ਹੈ। ਜੋ ਵੀ ਮੇਰੀ ਵੀਡੀਓ ਪਹਿਲੀ ਵਾਰ ਵੇਖ ਰਿਹਾ ਹੈ, ਕਿਰਪਾ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਆਪ ਜੀ ਨੂੰ ਮੇਰੀ ਇੱਦਾਂ ਦੀ ਹੋਰ ਵੀਡੀਓ ਵੇਖਣ ਨੂੰ ਮਿਲਦੀਆਂ ਰਹਿਣ। ਔਰ ਕਮੈਂਟ ਵਿੱਚ ਜ਼ਰੂਰ ਦੱਸਣਾ ਹੈ ਤੁਹਾਨੂੰ ਇਹ ਵੀਡੀਓ ਕਿਹੋ ਜਿਹੀ ਲੱਗੀ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਜੈ ਸ਼੍ਰੀ ਕ੍ਰਿਸ਼ਨਾ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ ਜੀ, ਰਾਧੇ ਰਾਧੇ ਜੀ, ਜੈ ਸ਼੍ਰੀ ਕ੍ਰਿਸ਼ਨਾ ਜੀ।